ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮੁਸਤਰਾਪੁਰ, ਜਿੱਥੇ ਕਿ ਡਾਕਟਰ ਖਹਿਰਾ ਜੀ ਵੱਲੋਂ ਬਹੁਤ ਜਿਹੜੇ ਲੰਮੇ ਸਮੇਂ ਤੋਂ ਜਿਹੜੇ ਮਰੀਜ਼ ਨੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਰੋਗੀ ਨੇ, ਉਹਨਾਂ ਦਾ ਜਿਹੜਾ ਆਯੁਰਵੈਦਿਕ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ ਹੈ। ਸੋ ਕੁਝ ਔਨ ਕੈਮਰਾ ਪੇਸ਼ੈਂਟ ਪਹੁੰਚੇ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਈ ਨਾਮ ਆਪਣਾ?
ਮੇਰਾ ਨਾਮ ਸੋਹਣ ਸਿੰਘ ਜੀ।
ਕਿਹੜਾ ਪਿੰਡ ਭਾਈ?
ਪਿੰਡ ਮਹਾਰਾਜਪੁਰ, ਗੁਰਦਾਸਪੁਰ ਜ਼ਿਲ੍ਹਾ ਜੀ।
ਅੱਜ ਇੱਥੇ ਪਹੁੰਚੇ ਹੋ, ਕਿਸ ਚੀਜ਼ ਦੀ ਮੈਡੀਸਨ ਲੈਣ?
ਇਹ ਕੈਂਸਰ ਦੀ ਦਵਾਈ ਬਾਪੂ ਜੀ। ਹਾਂਜੀ।
ਪਹਿਲਾਂ ਕਿੱਥੋਂ ਚੱਲਦੀ ਸੀ?
ਨਹੀਂ, ਪਹਿਲਾਂ ਇੱਥੇ ਹੀ ਖਾਧੀ ਹੈ ਜੀ।
ਪਹਿਲਾਂ ਇੱਥੋਂ।
ਹਾਂਜੀ।
ਹੁਣ ਤੁਹਾਡੀ ਚੱਲਦੀ ਜਾਂ ਹੋਰ ਕੋਈ ਪੇਸ਼ੈਂਟ?
ਨਹੀਂ, ਬਾਪੂ ਜੀ ਦੀ।
ਬਾਪੂ ਜੀ।
ਹਾਂਜੀ।
ਕਿ- ਕਿੰਨੀ ਵਾਰੀ ਲਗਾਉਣਾ ਹੈ ਦਵਾਈ?
ਇਹ ਤੀ ਤੀ- ਤੀਸਰੀ ਵਾਰੀ ਆਇਆ ਜੀ। ਹਾਂਜੀ।
ਕਿ- ਕਿਵੇਂ ਦਾ ਰਿਸਪੌਂਸ ਮਿਲਦਾ?
ਹਾਂ, ਵਧੀਆ ਵਧੀਆ ਜੀ, ਹੁਣ ਤਾਂ ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ ਗਿਆ।
ਕਿੰਨੇ ਕਿੰਨੇ ਚਿਰ ਦੀ ਖਾਂਦੇ ਜੀ?
ਅਸੀਂ ਮਹੀਨੇ ਦੀ ਖੜਦੇ ਜੀ, ਦੋ ਹਫ਼ਤੇ ਦੀ ਖੜਦੇ ਆ।
ਕਿਵੇਂ ਡਾਕਟਰ ਸਾਹਿਬ ਦਾ ਪਤਾ ਲੱਗਾ?
ਡਾਕਟਰ ਸਾਹਿਬ ਵਧੀਆ ਜੀ।
ਤੇ ਡਾਕਟਰ ਸਾਹਿਬ ਦਾ ਕਿਵੇਂ ਪਤਾ ਲੱਗਾ ਇੱਥੇ ਦਾ?
ਇੱਥੇ ਆਏ ਦੇਖਿਆ ਸੀ ਜੀ, ਯੂਟਿਊਬ ਤੋਂ ਦੇਖਿਆ ਸੀ।
ਹਾਂਜੀ।
ਉੱਥੇ ਨਾਲ ਕੋ ਬੰਦੇ ਆਪਣੇ ਲਾਗੇ ਲਾਗੇ ਵੀ ਹੈਗੇ, ਉਹਨਾਂ ਵੀ ਦੱਸਿਆ ਜੀ।
ਉਹਨਾਂ ਦਵਾਈ ਖਾਧੀ ਇੱਧਰੋਂ?
ਹਾਂਜੀ ਹਾਂਜੀ, ਉਹਨਾਂ ਨੇ ਦੱਸਦੀ, ਉਹ ਵੀ ਠੀਕ ਠਾਕ ਨੇ ਤੇ ਉਹਨਾਂ ਦਾ ਸਿੱਧਾ ਸਪਾਈ ਉਹਨਾਂ ਤੇ ਅਸੀਂ ਇੱਥੇ ਪਹੁੰਚੇ।
ਕਿ- ਕਿਸ ਚੀਜ਼ ਦੀ ਦਵਾਈ ਖਾਧੀ?
ਇਹਨਾਂ ਕੈਂਸਰ ਦੀ ਜੀ।
ਉਹਨਾਂ ਪੇਸ਼ੈਂਟ ਬਿਲਕੁਲ ਠੀਕ ਹੋ ਗਿਆ?
ਹਾਂਜੀ ਹਾਂਜੀ, ਹੁਣ ਸਭ ਠੀਕ ਹੈ ਜੀ। ਹਾਂਜੀ।
ਨਹੀਂ, ਜਦੋਂ ਟੈਸਟ ਕਰਾਇਆ ਉਸ ਤੋਂ ਸਿੱਧੀ ਇੱਥੋਂ ਦਵਾਈ ਚਾਲੂ ਕੀਤੀ ਜਾਂ ਪਹਿਲਾਂ ਕਿਤੇ ਹੋਰ ਚੱਲਦੀ?
ਨਹੀਂ ਨਹੀਂ ਨਹੀਂ, ਪਹਿਲਾਂ ਇੱਥੇ ਹੀ ਕਰਾਈ ਜੀ। ਹਾਂਜੀ, ਟੈਸਟ ਕਰਵਾ ਕੇ ਇੱਥੇ ਇੱਥੇ ਲਈ ਦਵਾਈ। ਹਾਂਜੀ।
ਕਦੋਂ ਕਰਾਇਆ ਟੈਸਟ?
ਟੈਸਟ ਗੁਰਦਾਸਪੁਰ ਜੀ। ਹਾਂਜੀ।
ਭਾਈ, ਤੁਸੀਂ ਦਵਾਈ ਜਿਹੜੀ ਪਹਿਲਾਂ ਕਿਹੜੀ ਚੱਲਦੀ, ਮੈਡੀਕਲ ਚੱਲਦੀ ਸੀ ਜਾਂ ਕਿਹੜੀ ਚੱਲਦੀ?
ਸਾਡੀ ਪਹਿਲੇ ਮੈਡੀਕਲ ਚੱਲਦੀ ਸੀ ਅਤੇ ਅਸੀਂ ਹੁਣ ਦਵਾਈ ਇੱਥੋਂ ਲੈਂਦੇ ਪਏ ਹਾਂ ਅਤੇ ਸਾਡੀ ਦਵਾਈ ਨਾਲ ਕਾਫੀ ਫਰਕ ਪਿਆ ਆ।
ਵੀ ਕਿੰਨੇ ਕਿੰਨਾ ਚਿਰ ਦਵਾ- ਦਵਾਈ ਜਿਹੜੀ ਤੇ ਚੱਲੀ?
ਸਾਡੀ ਦਵਾਈ ਘੱਟੋ ਘੱਟ ਚੱਲੀ ਪੰਦਰਾਂ ਦਿਨ ਚੱਲੀ ਆ ਅਤੇ
ਕਿ- ਕਿਸ ਜਿਹੜੀ ਪੇਸ਼ੈਂਟ ਨੂੰ ਚੱਲੀ ਤੇ ਕਿ ਕਿਹੜੀ ਕਿਸ ਚੀਜ਼ ਦੀ?
ਆਪਣੇ ਥੋੜ੍ਹੀ ਹਾਰਟ ਦੀ ਸੀ, ਥੋੜ੍ਹੀ ਦੂਸਰੇ ਕਿਆ ਨਾਮ ਆ ਉਸਕਾ, ਆਪਣੇ ਅਟੈਕ ਵੀ ਹੋਇਆ ਸੀ, ਉਹਦੀ ਵੀ ਦਵਾਈ ਚੱਲਦੀ ਪਈ ਇੱਥੋਂ ਅਤੇ ਹਾਰਟ ਦੀ ਵੀ ਚੱਲਦੀ ਪਈ ਹੈ, ਥੋੜ੍ਹੀ ਧੜਕਣ ਦੀ ਵੀ ਚੱਲਦੀ ਪਈ ਹੈ।
ਹੂੰ।
ਜਾਣੀ ਕਿ ਹਾਂਜੀ।
ਮਤਲਬ ਤੁ- ਤੁਹਾਨੂੰ ਕਿ ਜਾਂ ਪੇਸ਼ੈਂਟ ਦੀ? ਪੇਸ਼ੈਂਟ ਹੀ ਤੁਹਾਡਾ ਕਿ ਜਾਂ ਤੁਸੀਂ ਖਾਧੀ?
ਨਹੀਂ ਨਹੀਂ, ਪੇਸ਼ੈਂਟ ਸਾਡਾ।
ਪੇਸ਼ੈਂਟ ਖਾਧੀ।
ਹਾਂਜੀ, ਸਾਡੀ ਮਾਤਾ ਜੀ ਹੈ ਅਤੇ ਉਹਨਾਂ ਬਾਰੇ ਦਵਾਈ ਲੈ ਰਹੇ ਹਾਂ, ਬਾਕੀ ਕਾਫੀ ਫਰਕ ਪੈ ਰਿਹਾ।
ਅੱਜ ਫੇਰ ਤੁਸੀਂ ਦਵਾਈ ਲੈਣ ਆਏ?
ਹਾਂਜੀ, ਅੱਜ ਫਿਰ ਅਸੀਂ ਦਵਾਈ ਲੈਣ ਆਏ ਹਾਂ, ਅੱਜ ਫਿਰ ਅਸੀਂ ਲੈ ਚੱਲੇ ਹਾਂ।
ਕਿੱਥੋਂ ਆਏ ਤੁਸੀਂ?
ਅਸੀਂ ਦੀਨਾਨਗਰ ਤੋਂ, ਪਿੰਡ ਘਿਸਲਾਂ ਤੋਂ ਆਏ ਹਾਂ। ਹਾਂਜੀ, ਜ਼ਿਲ੍ਹਾ ਸਾਡਾ ਗੁਰਦਾਸਪੁਰ ਹੈ ਅਤੇ ਦੀਨਾਨਗਰ ਘਿਸਲਾਂ ਤੋਂ ਆਏ ਹਾਂ।
ਹੂੰ। ਸੋ ਇਹ ਸਨ ਜਿਨ੍ਹਾਂ ਨੇ ਪਹਿਲਾਂ ਮੈਡੀਸਨ ਜਿਹੜੀ ਆ ਖਾਧੀ ਦੂਜੇ ਤਰੀਕੇ ਲਈ। ਸੋ ਇਹਨਾਂ ਆਯੁਰਵੈਦਿਕ ਦਵਾਈ ਖਾਧੀ, ਇਹਨਾਂ ਨੇ ਜਿਹੜਾ ਆਪਣਾ ਵਿਊ ਦਿੱਤਾ ਕਿ ਬਿਲਕੁਲ ਜਿਹੜਾ ਪੇਸ਼ੈਂਟ ਨੂੰ ਜਿਹੜਾ ਇਸ ਦਵਾਈ ਨਾਲ ਰਿਜ਼ਲਟ ਜਿਹੜਾ ਬਿਲਕੁਲ ਵਧੀਆ ਮਿਲਿਆ। ਦੇ ਕਲੀਨਿਕ ਦੇ ਵਿੱਚ ਹੋਰ ਪੇਸ਼ੈਂਟ ਆਏ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਈ ਨਾਮ ਆਪਣਾ?
ਦਲਜੀਤ ਸਿੰਘ ਭਾਜੀ।
ਕਿੱਥੋਂ ਭਾਈ ਆਏ?
ਅਸੀਂ ਬਟਾਲੇ ਤੋਂ ਆਏ ਭਾਜੀ।
ਕਿਸ ਚੀਜ਼ ਦੀ ਜਿਹੜੀ ਡਾਕਟਰ ਸਾਹਿਬ ਦੇ ਲ-
ਸਾਡੀ ਜੀ ਕਿਡਨੀ ਦੀ ਚੱਲਦੀ ਪਈ ਹੈ ਜੀ। ਹਾਂਜੀ।
ਕਿੰਨੀ ਏਜ ਹੈ ਜਿਹੜੀ ਪੇਸ਼ੈਂਟ ਦੀ?
ਉਹਨਾਂ ਦੀ ਪੰਜਾਹ ਸਾਲ ਜੀ।
ਪਹਿਲਾਂ ਕਿੱਥੋਂ ਚੱਲਦੀ ਰਹੀ ਹੈ?
ਉਹਨਾਂ ਦੀ ਡਾਕਟਰ ਵਰਿੰਦਰ ਅੰਮ੍ਰਿਤਸਰ ਤੋਂ ਚੱਲਦੀ ਸੀ। ਹਾਂਜੀ।
ਕੀ ਬੰਦ ਕਰਤੀ?
ਉਹ ਸਰ, ਉਹ ਜਿਹੜਾ ਕ੍ਰੀਟੀਨਿਨ ਜ਼ਿਆਦਾ ਵੱਧਦਾ ਪਿਆ ਸੀ, ਪਰ ਜਿਹੜੀ ਮੈਡੀਸਨ ਹੈਗੀ ਸੀ ਉਹ ਮਤਲਬ ਕਿ ਉਹਦੇ ਜ਼ਿਆਦਾ ਉਹਦੇ ਨਾਲ ਸਾਡੇ ਜਿਹੜੇ ਕਮਜ਼ੋਰੀ ਜ਼ਿਆਦਾ ਆ ਗਈ ਉਹਨਾਂ ਨੂੰ। ਹਾਂਜੀ।
ਜਦੋਂ ਡਾਕਟਰ ਸਾਹਿਬ ਤੋਂ ਜਿਹੜੀ ਆਯੁਰਵੈਦਿਕ ਦਵਾਈ ਖੜੀ ਆ, ਫਿਰ ਇਵੇਂ ਤੇ ਕਿਵੇਂ ਦਾ ਰਿਸਪੌਂਸ ਮਿਲਦਾ?
ਇਹਦੇ ਨਾਲ ਸਰ ਇਹ ਹੈਗਾ ਕਿ ਜਿਹੜਾ ਕ੍ਰੀਟੀਨਿਨ ਹੈਗਾ ਉਹ ਸਟੇਬਲ ਹੋ ਗਿਆ ਵਾ, ਵੀ ਮਤਲਬ ਘਟਦਾ ਪਿਆ ਵਾ, ਮਤਲਬ ਕਿ ਇਹ ਕਿ ਵੱਧਦਾ ਨਹੀਂ ਪਿਆ ਹੈਗਾ।
ਕਿੰਨੀ ਵਾਰੀ ਜਿਹੜੀ ਹੈ ਇੱਥੋਂ ਲੱਗੇ ਤੁਸੀਂ ਦਵਾਈ?
ਮੈਂ ਸਰ ਚੌਥੀ ਵਾਰੀ ਆਇਆ ਜੀ।
ਕਿਵੇਂ ਡਾਕਟਰ ਸਾਹਿਬ ਦਾ ਐਡਰੈਸ ਫਿਰ ਕਿਵੇਂ ਪਤਾ ਲੱਗਾ?
ਡਾਕਟਰ ਸਾਹਿਬ ਉਹਨਾਂ ਦਾ ਸਾਨੂੰ ਕਿਸੇ ਨੇ ਮਤਲਬ ਸੁਜੈਸਟ ਕੀਤਾ ਸੀ ਵੀ ਉੱਥੇ ਹੈਗੇ ਆ ਮੁਸਤਰਾਪੁਰ ਡਾਕਟਰ ਖਹਿਰਾ ਜੀ।
ਮਤਲਬ ਪਹਿ- ਪਹਿਲਾਂ ਵੀ ਜਾਣੀ ਕਿ ਕੋਈ ਨਾ ਕੋਈ ਕੇਸ ਤੋਂ ਹੀ ਦੇਖ ਕੇ ਆਏ ਜੀ ਉੱਧਰ?
ਹਾਂਜੀ ਹਾਂਜੀ, ਸਾਡਾ ਇੱਕ ਮੇ ਮੇਰਾ ਇੱਕ ਮਿੱਤਰ ਹੈਗਾ ਸੀ, ਉਹਨੇ ਮੈਨੂੰ ਉਹ ਆਏ ਸੀ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀ।
ਉਹਨਾਂ ਦਾ ਜਿਹੜਾ ਪੇਸ਼ੈਂਟ ਹੈ ਬਿਲਕੁਲ ਠੀਕ ਹੋ ਗਿਆ?
ਹਾਂਜੀ ਹਾਂਜੀ ਸਰ।
ਮਤਲਬ ਜਿਹੜੀ ਹੁਣ ਤੁਸੀਂ ਮਤਲਬ ਕਰਨ ਦੇ ਅੱਜ ਫਿਰ ਜਿਹੜੀ ਦਵਾਈ ਲੈਣ ਲੈਣ ਪਰ ਪਹੁੰਚੇ ਜੋ, ਪਹਿਲਾਂ ਮਤਲਬ ਕਿੰਨੇ ਕਿੰਨੇ ਚਿਰ ਦੀ ਜਿਹੜੀ ਦਵਾਈ ਚੱਲਦੀ?
ਉਹ ਹਫ਼ਤੇ ਹਫ਼ਤੇ ਦੀ ਚੱਲਦੀ ਸੀ।
ਹਫ਼ਤੇ ਹਫ਼ਤੇ।
ਹਾਂਜੀ ਸਰ।
ਹੁਣ ਕੁੱਲ ਕਿੰਨੇ ਹਫ਼ਤੇ ਜਿਹੜੀ ਦਵਾਈ ਤੋਂ ਚੱਲਦੀ?
ਸਰ ਅਸੀਂ ਚ- ਪੰਜਵੀਂ ਵਾਰੀ ਹੁਣ ਸਟਾਰਟ ਹੋਣ ਲੱਗੀ, ਮਤਲਬ ਚਾਰ ਵਾਰੀ ਅਸੀਂ ਪਹਿਲਾਂ ਆ ਗਏ ਹਾਂ। ਹਾਂਜੀ ਹਾਂਜੀ।
ਮਤਲਬ ਲਗਾਤਾਰ ਜਿਹੜੀ ਚੱਲਦੀ ਰਹੀ ਦਵਾਈ?
ਹਾਂਜੀ ਹਾਂਜੀ, ਲਗਾਤਾਰ ਜੀ ਲਗਾਤਾਰ।
ਹੁਣ- ਹੁਣ ਜਿਹੜੀ ਆ ਮਤਲਬ ਦਵਾਈ ਨੇ ਕੋਈ ਜਿਹੜਾ ਵਾ ਸਟੇ ਕੀਤਾ, ਮਤਲਬ ਜਿਹੜੀ ਮੈਡੀਕਲ
ਹਾਂਜੀ, ਸਟੇਬਲ ਸਟੇਬਲ ਕੀਤਾ ਵਾ। ਹਾਂਜੀ, ਮਰ ਘਟਦਾ ਪਿਆ ਵਾ, ਪਰ ਇਹ ਆ ਵੀ ਥੋੜ੍ਹਾ ਟਾਈਮ ਲੱਗੇਗਾ, ਹੋ ਜਾਏਗਾ ਸਹੀ।
ਜਿਹੜੀ ਉਹ ਦਵਾਈ ਸੀ ਉਹ ਅੰਮ੍ਰਿਤਸਰੋਂ ਮਿਲਦੀ ਰਹੀ ਕਿ ਜਾਂ ਮਤਲਬ ਜਿੱਥੋਂ ਮਰਜ਼ੀ ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਰਹੀ?
ਨਹੀਂ ਨਹੀਂ ਸਰ, ਉਹ ਅੰਮ੍ਰਿਤਸਰ ਤੋਂ ਹੀ ਮਿਲਦੀ ਰਹੀ, ਡਾਕਟਰ ਕੋਲ ਮਿਲਦੀ ਰਹੀ। ਹਾਂਜੀ, ਉਹਦੇ ਨਾਲ ਕੀ ਕੀ ਹੁੰਦਾ ਸੀ ਕਿ ਜ਼ਿਆਦਾ ਹੀ ਮਤਲਬ ਉਹਨਾਂ ਨੂੰ ਵੀਕਨੈਸ ਹੋ ਗਈ। ਹਾਂਜੀ।
ਹੁਣ ਇਸ ਦਵਾਈ ਨਾਲ ਕੋਈ ਵੀਕਨੈਸ ਨਹੀਂ?
ਨਹੀਂ, ਵੀਕਨੈਸ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਕੋਈ ਹੋਰ ਮਤਲਬ ਨਹੀਂ ਹੈ?
ਨਹੀਂ ਨਹੀਂ ਸਰ।
ਸੋ ਇਹ ਸਨ ਜਿਨ੍ਹਾਂ ਦੇ ਜਿਹੜੇ ਪੇਸ਼ੈਂਟ ਨੇ ਜਿਹੜੇ ਦਵਾਈ ਖਾ ਰਹੇ ਨੇ, ਸੋ ਇਹਨਾਂ ਨੇ ਜਿਹੜੀ ਇਹ ਸਾਰੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ। ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮੁਸਤਰਾਪੁਰ, ਜਿੱਥੇ ਕਿ ਡਾਕਟਰ ਰਾਜਵੀਰ ਸਿੰਘ ਖਹਿਰਾ ਜੋ ਆਯੁਰਵੈਦਿਕ ਤਰੀਕੇ ਦੇ ਨਾਲ ਬਹੁਤ ਹੀ ਪੇਸ਼ੈਂਟ ਦਾ ਜਿਹੜਾ ਇਲਾਜ ਕਰ ਚੁੱਕੇ ਨੇ। ਸੋ ਸੋ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ ਡਾਕਟਰ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕਿਵੇਂ ਕਿਵੇਂ ਦੇ ਜਿਹੜੇ ਪੇਸ਼ੈਂਟ ਜਿਹੜੇ ਅੱਜ ਤੱਕ ਤੁਸੀਂ ਜਿਹੜੇ ਠੀਕ ਕੀਤੇ?
ਹੂੰ ਜ਼ਿਆਦਾ ਪੇਸ਼ੈਂਟ ਤਾਂ ਕਿਡਨੀ ਦੇ, ਕਿਡਨੀ ਫੇਲੀਅਰ ਦੇ ਆ। ਉਸ ਤੋਂ ਬਾਅਦ ਚ ਕੈਂਸਰ ਵਾਲੇ ਵੀ ਠੀਕ ਹੁੰਦੇ ਆ, ਲਿਵਰ ਵਾਲੇ ਵੀ ਅਤੇ ਮਿਰਗੀ ਦੇ ਦੌਰੇ ਵਾਲੇ। ਜਿੱਦਾਂ ਆਹ ਹੁਣੇ ਆਇਆ ਸੀਗਾ ਇਹਨਾਂ ਤੋਂ ਪਹਿਲਾਂ, ਉਹਨਾਂ ਦੇ ਮਾਤਾ ਜੀ ਦੇ ਬ੍ਰੇਨ 'ਚ ਪ੍ਰੋਬਲਮ ਸੀਗੀ। ਮਤਲਬ ਜਿੱਦਾਂ ਤੁਹਾਨੂੰ ਦੱਸਿਆ ਉਹਨਾਂ ਨੇ ਕਿ ਉਹ ਕੋਈ ਵੀ ਲਾਗੇ ਕੋਈ ਗੱਲਾਂ ਗੁੱਲਾਂ ਕਰਦਾ ਹੈ ਤਾਂ ਸਹਿਣ ਨਹੀਂ ਹੁੰਦਾ ਅਤੇ ਗੱਲਾਂ ਭੁੱਲ ਜਾਂਦੀਆਂ ਨੇ, ਮਤਲਬ ਜਲਦੀ ਭੁੱਲ ਜਾਂਦਾ ਬ੍ਰੇਨ, ਕੋਈ ਵੀ ਬ੍ਰੇਨ ਦੀ ਪ੍ਰੋਬਲਮ ਹੋਵੇ, ਉਹੋ ਜਿਹੇ ਵੀ ਪੇਸ਼ੈਂਟ ਕਾਫੀ ਠੀਕ ਹੁੰਦੇ, ਉਹਨੂੰ ਹਫ਼ਤੇ 'ਚ ਰਿਜ਼ਲਟ ਮਿਲ ਗਿਆ।
ਡਾਕਟਰ ਸਾਹਿਬ, ਜਿਹੜੇ ਬ੍ਰੇਨ ਦੇ ਜਿਹੜੇ ਕੁਝ ਏਜ ਤੋਂ ਬਾਅਦ ਜਿਹੜੇ ਇਹੋ ਜਿਹੇ ਕੇਸ ਜਿਹੜੇ ਆਉਂਦੇ ਸੀ, ਪਰ ਅੱਜ ਕੱਲ੍ਹ ਜਿਹੜੀ ਯੰਗ ਏਜ ਦੇ ਵਿੱਚ ਛੋਟੇ ਬੱਚਿਆਂ ਦੇ ਵਿੱਚ ਵੀ ਕਾਫੀ ਜਿਹੜੇ ਇਹ ਕੇਸ ਜਿਹੜੇ ਆ ਰਹੇ ਨੇ।
ਉਹਦੇ ਵਿੱਚ ਫੋਨ ਵੀ ਇਨਵੋਲਵ ਹੈ ਜਿਹੜਾ ਇਹ ਡਿਜ਼ੀਜ਼ ਦੇ ਵਿੱਚ। ਮਤਲਬ ਕਿ ਜਿੱਦਾਂ ਬੱਚੇ ਫੋਨ ਚਲਾਉਂਦੇ ਚਲਾਉਂਦੇ ਉਸੇ ਵੇਲੇ ਸੌਂ ਗਏ ਅਤੇ ਉਹ ਫਿਰ ਸਾਰੀ ਰਾਤ ਉਹਨਾਂ ਨੂੰ ਜੋ ਫੋਨ 'ਤੇ ਚੱਲਦਾ ਸੀਗਾ ਜਾਂ ਵੀਡੀਓਜ਼ ਵਗੈਰਾ ਜਾਂ ਕੋਈ ਗੇਮ ਵਗੈਰਾ, ਉਹ ਫਿਰ ਉਹਨਾਂ ਦੇ ਦਿਮਾਗ 'ਚ ਚੱਲਦੀ ਰਹਿੰਦੀ ਆ। ਉਹ ਫਿਰ ਸਟਰੈਸ ਉਹਨਾਂ ਦੇ ਦਿਮਾਗ 'ਤੇ ਰਹਿੰਦਾ ਥੋੜ੍ਹਾ ਥੋੜ੍ਹਾ ਉਹਦੇ।
ਮਤਲਬ ਕੁਝ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਵਾਈਫਾਈ ਲੱਗੇ ਨੇ ਜਾਂ ਫੋਨ ਦੇ ਵਿੱਚ ਨੈਟ ਹੋਣ ਦੇ ਚੱਕਰ ਜਿਹੜੀ ਸੀਮਤ ਜਿਹੜੀ ਆਪਾਂ ਫੋਨ ਦੀ ਜਿਹੜੀ ਆ ਜ਼ਿਆਦਾ ਜਿਹੜਾ ਉਸ ਚੀਜ਼ ਨੂੰ ਯੂਜ਼ ਕਰਨ ਦੇ।
ਹਾਂਜੀ ਹਾਂਜੀ, ਐਕਟੀਵਿਟੀ ਘੱਟ ਗਈ ਬੱਚਿਆਂ ਦੀ, ਬਾਹਰ ਖੇਡਦੇ ਨਹੀਂ, ਕੋਈ ਐਕਸਰਸਾਈਜ਼ ਨਹੀਂ ਹੈਗੀ। ਸਵੇਰੇ ਉੱਠਦੇ ਆ ਅਤੇ ਉੱਠਦੇ ਹੀ ਫੋਨ ਇੱਕ ਵਾਰੀ ਉਹਨੇ ਚੈੱਕ ਕਰਨਾ ਆਪਣਾ ਸੋਸ਼ਲ ਮੀਡੀਆ, WhatsApp, Facebook ਵਗੈਰਾ, ਇੰਸਟਾਗ੍ਰਾਮ ਹੈ ਨਾ, ਅਤੇ ਉਹਦੇ ਕਰਕੇ ਫਿਰ ਉਹ ਥੋੜ੍ਹੀ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਆ ਅੱਜ ਕੱਲ੍ਹ ਮਰੀਜ਼ਾਂ ਨੂੰ।
ਨਹੀਂ ਡਾਕਟਰ ਸਾਹਿਬ, ਜੋ ਰਾਤ ਬੱਚੇ ਜਿੱਦਾਂ ਦਿਨ ਚਲਾ ਰਹੇ ਹੁੰਦੇ, ਰਾਤ ਨੂੰ ਮਾਈਂਡ ਜਿਵੇਂ ਸੁੱਤਿਆ ਜਾਂ ਫਰੈਸ਼ ਹੋ ਜਾਂਦਾ, ਮਤਲਬ ਉਹ ਐਕਟੀਵੇਸ਼ਨ ਦਿਮਾਗ ਤੋਂ ਜਿਹੜਾ ਪ੍ਰੈਸ਼ਰ ਨਹੀਂ ਲੱਗਦਾ?
ਹਾਂਜੀ, ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਹੈਗਾ ਡਾਊਟਫੁੱਲ ਕਿ ਬਾਹਰ ਖੇਡਣ ਖੂਡਣ ਜਾਣਾ ਜਿਹੜਾ ਬੱਚਿਆਂ ਦੇ ਸਰੀਰਕ ਜਿਹੜੀ ਫਿਜ਼ੀਕਲ ਐਕਟੀਵਿਟੀ ਉਹ ਨਹੀਂ ਹੈਗੀ ਅੱਜ ਕੱਲ੍ਹ ਨਾ, ਉਹ ਨਹੀਂ ਹੈਗੀ ਅਤੇ ਉਹਦੇ ਕਰਕੇ ਮਤਲਬ ਕੋਈ ਜਿੱਦਾਂ ਕੋਈ ਬ ਮਰੀਜ਼ ਥੱਕਿਆ ਆ, ਕੋਈ ਵੀ ਪੇਸ਼ੈਂਟ ਹੈ ਜਿਹੜਾ ਮਤਲਬ ਬਾਹਰੋਂ ਕੰਮ ਕੁੰਮ ਕਰਕੇ ਆਇਆ ਜਿੱਦਾਂ ਕੋਈ ਵੀ, ਉਹਨੂੰ ਨੀਂਦ ਵਧੀਆ ਆਊਗੀ। ਅਤੇ ਜਿਹੜਾ ਸਵੇਰ ਤੋਂ ਸ਼ਾਮ ਤੱਕ ਬੈੱਡ 'ਤੇ ਹੀ ਆ ਜਾਂ ਰੈਸਟ 'ਤੇ ਆ ਜਾਂ ਰੋਟੀ ਖਾ ਲਈ ਅਤੇ ਬਹਿ ਗਏ, ਅਤੇ ਉਹ ਉਹਨੂੰ ਫਿਰ ਨੀਂਦ ਵੀ ਪੂਰੀ ਪ੍ਰੋਪਰ ਨਹੀਂ ਆਉਂਦੀ ਨਾ।
ਹੁਣ ਕਿਤੇ ਲੱਗਦਾ ਨਹੀਂ ਵੀ ਬੱਚੇ ਇੱਕ ਮਤਲਬ ਸਟੱਡੀ ਕਰਨ ਦੇ ਉਦੋਂ ਵੀ ਥੋੜ੍ਹਾ ਬੋਝ ਰਹਿੰਦਾ ਵਾ, ਤੇ ਉੱਤੋਂ ਆ ਫਿਰ ਮੋਬਾਇਲ ਜਿਹੜੀ ਨਜ਼ਰ ਟਿਕਾ ਲੈਣੀ ਤੇ ਅੱਖਾਂ ਤੇ ਵੀ ਤੇ ਹੋਰ ਵੀ ਜਿਹੜੀਆਂ ਕਾਫੀ ਚੀਜ਼ਾਂ ਤੇ ਜਿਹੜਾ ਅਸਰ ਪੈਣ ਡਿਆ।
ਹਾਂਜੀ ਹਾਂਜੀ, ਉਹ ਬ੍ਰੇਨ ਦੇ ਨਾਲ ਹੀ ਅਟੈਚ ਆ। ਵਾਲ ਝੜਨੇ ਜਾਂ ਵਾਲ ਜਲਦੀ ਚਿੱਟੇ ਹੋ ਜਾਣੇ ਜਾਂ ਆਈਸਾਈਟ ਵੀਕ ਹੋਣੀ, ਇਹ ਵੀ ਸਾਰਾ ਕੁਛ ਇਹਦੇ ਨਾਲ ਹੀ ਅਟੈਚ ਆ।
ਡਾਕਟਰ, ਜਿਵੇਂ ਤੁਹਾਡੇ ਕੋਲ ਇਹ ਜਿਵੇਂ ਮਤਲਬ ਕੇਸ ਆ ਜਾਂਦੇ ਛੋਟੇ ਬੱਚਿਆਂ ਦੇ ਆ ਜਾਂਦੇ ਨੇ, ਤੇ ਫਿਰ ਕਿੰਨਾ ਚਿਰ ਮਤਲਬ ਦਵਾਈ ਚੱਲਦੀ ਤੇ ਕੀ ਮਤਲਬ ਸਾਰਾ ਪਰਹੇਜ਼ ਨੇ?
ਬੱਚੇ ਜਲਦੀ ਰਿਕਵਰੀ ਕਰ ਲੈਂਦੇ ਆ, ਜਾਂ ਫਿਰ ਸਾਡੀ ਜਿਹੜੀ ਆਯੁਰਵੇਦ ਆ ਇਹਦੇ ਵਿੱਚ ਦਵਾਈ ਵਧੀਆ ਆ, ਜਿੱਦਾਂ ਕਹਿ ਸਕਦੇ ਹਾਂ ਐਲੋਪੈਥੀ ਦੇ ਵਿੱਚ ਇਸ ਚੀਜ਼ ਦਾ ਇਲਾਜ ਨਹੀਂ ਹੈਗਾ, ਉਹ ਤਾਂ ਨੀਂਦ ਨੂੰਦ ਵਾਲੀਆਂ ਗੋਲੀਆਂ ਹੀ ਨੇ, ਮਤਲਬ ਖਾਓ ਅਤੇ ਸੌਂ ਜਾਓ, ਖਾਓ ਅਤੇ ਸੌਂ ਜਾਓ, ਉਹਦੇ ਨਾਲ ਬੰਦਾ ਨਸ਼ੇ ਜਿਹੇ 'ਚ ਰਹਿੰਦਾ। ਇਹ ਫਿਰ ਜਿੱਦਾਂ ਬ੍ਰਹਮੀ ਵਗੈਰਾ ਤੁਸੀਂ ਸੁਣੀਆਂ ਇਹੋ ਜਿਹੀਆਂ ਬੂਟੀਆਂ, ਉਹੋ ਜਿਹੀਆਂ ਚੀਜ਼ਾਂ ਪਾ ਕੇ ਆਪਾਂ ਦਵਾਈ ਬਣਾਉਂਦੇ ਹਾਂ ਅਤੇ ਉਹਦਾ ਵੀ ਮਾਇੰਡ ਫਰੈਸ਼ ਰਹਿੰਦਾ ਆ ਅਤੇ ਨੀਂਦ ਵੀ ਜਦੋਂ ਸੌਣਾ ਆ, ਜਦੋਂ ਟਾਈਮ ਆ ਨੀਂਦ ਦਾ, ਬੈੱਡ 'ਤੇ ਜਾਵਾਂਗੇ ਤਾਂ ਨੀਂਦ ਆਊਗੀ। ਉੱਦਾਂ ਇਹ ਨਹੀਂ ਕਿ ਐਲੋਪੈਥੀ ਵਾਂਗੂ ਕਿ ਚੱਲਦੇ ਫਿਰ ਤੁਰਦੇ ਫਿਰਦੇ ਸੁਸਤੀ ਰਹੂਗੀ।
ਨਹੀਂ ਡਾਕਟਰ ਸਾਹਿਬ, ਐਲੋਪੈਥੀ ਦੇ ਵਿੱਚ ਤੇ ਹਰ ਮਤਲਬ ਦਵਾਈ ਜਿਹੜੀ ਉਹਨਾਂ ਉਪਲਬਧ ਕਰਾਤੀ ਹੈ, ਪਰ ਜਿਹੜੀ ਆਯੁਰਵੈਦਿਕ ਇਹਦਾ ਤੇ ਜਿਹੜਾ ਮਤਲਬ ਜੱਦੀ ਪੁਰਸ਼ ਜਿਹੜੇ ਸਾਡੇ ਮਹਾਂਪੁਰਸ਼ ਆ, ਉਹਨਾਂ ਦੇ ਵੇਲੇ ਤੇ ਜਿਹੜਾ ਇਹਦਾ ਜਨਮ ਹੋਇਆ।
ਬਿਲਕੁਲ ਜੀ ਬਿਲਕੁਲ, ਇਹ ਤਾਂ ਆਯੁਰਵੇਦ ਤਾਂ ਬਹੁਤ ਵਧੀਆ ਚੀਜ਼ ਆ। ਇਹ ਤਾਂ ਮਤਲਬ ਇੱਥੋਂ ਤੁਸੀਂ ਸਾਡੇ ਕਲੀਨਿਕ ਤੋਂ ਜਿਹੜੀ ਮਰਜ਼ੀ ਦਵਾਈ ਫੜ ਕੇ ਖਾ ਲਓ, ਭਾਵੇਂ ਇੱਕ ਡੋਜ਼ ਲੈ ਲਓ, ਭਾਵੇਂ ਚਾਰ ਇਕੱਠੀਆਂ ਲੈ ਲਓ, ਕੋਈ ਸਾਈਡ ਇਫੈਕਟ ਨਹੀਂ ਹੋਊਗਾ, ਕੋਈ ਨਾ ਕੋਈ ਚੀਜ਼ ਦਾ ਫਾਇਦਾ ਹੀ ਦੇ ਜੂਗੀ ਕੋਈ ਨਾ ਕੋਈ ਚੀਜ਼।
ਮਤਲਬ ਜਿਹੜਾ ਵੀ ਜੜ੍ਹ ਤੋਂ ਵੀ ਇਸ ਨੂੰ ਜਿਹੜੀ ਚੀਜ਼ ਨੂੰ ਮਤਲਬ ਬਿਮਾਰੀ ਹੋਏਗੀ ਉਸ ਨੂੰ ਪੁੱਟ ਦੇਗੀ, ਅਸਰ ਥੋੜ੍ਹਾ ਮਤਲਬ ਇੱਕ ਵੀ ਕਰੇਗੀ, ਜਿਵੇਂ ਮਤਲਬ ਦੂਜੀ ਮੈਡੀਸਨ ਚੱਕਦਮ ਕਰ ਦਿੰਦੀ, ਜਿੱਦਾਂ ਰੈਸਟ ਦੀ ਆਪਾਂ ਗੋਲੀ ਖਾ ਲੈਂਦੇ ਹਾਂ। ਮਤਲਬ ਇਹ ਆ ਵੀ ਇਹਦਾ ਸਾਈਡ ਇਫੈਕਟ ਕੋਈ ਨਹੀਂ, ਮਤਲਬ ਜੜ੍ਹ ਤੋਂ ਜਿਹੜੀ ਚੀਜ਼ ਨੂੰ ਪੁੱਟ ਦੇਗੀ।
ਹਾਂਜੀ, ਇਹਨੇ ਜੜ੍ਹ ਤੋਂ ਠੀਕ ਕਰਨਾ ਹੈ। ਜਿੱਦਾਂ ਪੱਥਰੀ, ਰਸੌਲੀ, ਹਰਨੀਆਂ, ਗਦੂਦਾਂ, ਇਹਨਾਂ ਦਾ ਐਲੋਪੈਥੀ 'ਚ ਕੋਈ ਟਰੀਟਮੈਂਟ ਨਹੀਂ ਹੈਗਾ। ਉਹ ਤਾਂ ਬਸ ਓਪਰੇਟ ਜਿਹੜਾ ਆ ਉਹ ਤਾਂ ਉਹ ਰੁੱਖ ਵਾਲੀ ਗੱਲ ਹੀ ਆ ਨਾ, ਜਿੱਦਾਂ ਰੁੱਖ ਉੱਗਿਆ ਉਹਨੂੰ ਕੱਟਤਾ ਅਤੇ ਉਹਦੇ ਦੁਬਾਰਾ ਉੱਗ ਪੈਣਾ। ਅਤੇ ਜਿਹੜਾ ਐਲੋਪੈਥੀ ਇਹਦਾ ਮੁੱਢ 'ਚ ਆਪਾਂ ਕੋਈ ਦਵਾਈ ਪਾ ਦਿੰਦੇ ਉਹਨੂੰ ਖਤਮ ਕਰਨ ਵਾਲੀ, ਅਤੇ ਉਹ ਜੜ੍ਹ ਤੋਂ ਖਤਮ ਹੋਊਗਾ ਅਤੇ ਦੁਬਾਰਾ ਨਹੀਂ ਉੱਗੇਗਾ ਉਹ। ਇਹ ਚੀਜ਼ ਹੈ, ਐਗਜ਼ਾਮਪਲ ਆਪਾਂ ਲੈ
ਮਤਲਬ ਜੜ੍ਹਾਂ ਤੋਂ ਇਸਨੇ ਜਿਹੜਾ ਇਲਾਜ ਕਰਨਾ।
ਹਾਂਜੀ ਹਾਂਜੀ, ਇਹਨੇ ਜੜ੍ਹ ਤੋਂ ਇਲਾਜ ਕਰਨਾ ਆ ਤਾਂ ਆਪਣੇ ਆਪ ਹੀ ਟਾਈਮ ਲੱਗਦਾ ਥੋੜ੍ਹਾ ਜਿਹਾ ਇਸ ਚੀਜ਼ਾਂ ਨੂੰ, ਪਰ ਰਿਜ਼ਲਟ ਸੌ ਪਰਸੈਂਟ ਮਿਲਦੇ ਆ।
ਡਾਕਟਰ ਸਾਹਿਬ, ਜਿਵੇਂ ਹੁਣ ਬਾੜ ਆਈ ਹੈ ਇੱਧਰ ਡੇਰਾ ਬਾਬਾ ਨਾਨਕ ਦੇ ਵਿੱਚ, ਉਹ ਡੇਂਗੂ ਦੇ ਕੇਸ ਪਾਣੀ ਖੜੇ ਦੇ ਨਾਲ ਵਾਹਵਾ ਹੀ ਲੋਕਾਂ ਦੇ ਸੈੱਲ ਵੀ ਜਿਹੜੇ ਪਲੇਟਲੇਟ ਘਟੇ ਨੇ, ਸੋ ਤਰ੍ਹਾਂ ਤਰ੍ਹਾਂ ਦੇ ਲੋਕ ਮੈਡੀਸਨ ਵਰਤਦੇ ਨੇ। ਆਹ ਜਿਹੜੀ ਆਯੁਰਵੈਦਿਕ ਦੇ ਵਿੱਚ ਜਿਹੜੇ ਮਤਲਬ ਪੁਖਤਾ ਜਿਹੜਾ ਜੜ੍ਹੋਂ ਇਹ ਇਲਾਜ ਕਿਹੜਾ?
ਆ ਇਹਦੇ ਵਿੱਚ ਇਨਫੈਕਸ਼ਨ ਤੋਂ ਬਚਣ ਵਾਸਤੇ ਜਾਂ ਸੈੱਲ ਵਗੈਰਾ ਘੱਟ ਗਏ ਹੁਣ, ਪਲੇਟਲੈਟ ਕਾਊਂਟ ਘੱਟ ਗਿਆ ਹੋਵੇ, ਉਹਦੇ ਵਿੱਚ ਥੋੜ੍ਹੀ ਤੁਲਸੀ ਅਤੇ ਗਲੋ ਇੱਦਾਂ ਦੀਆਂ ਚੀਜ਼ਾਂ, ਪਪੀਤੇ ਦਾ ਪੱਤਾ, ਇਹਨਾਂ ਨੂੰ ਲੈ ਕੇ ਅਤੇ ਇੱਕ ਮਿਕਸੀ 'ਚ ਪਾ ਲਓ ਅਤੇ ਉਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾ ਲਓ ਅਤੇ ਉਹਨੂੰ ਇੱਕ ਅੱਧਾ ਅਦਰਕ ਦਾ ਪੀਸ ਪਾ ਕੇ ਮਿਕਸ ਕਰ ਲਓ, ਗ੍ਰਾਇੰਡ ਕਰਕੇ ਫਿਰ ਉਹਨੂੰ ਜੂਸ ਟਾਈਪ ਉਹਦਾ ਕੱਢ ਲੈਣਾ, ਕੱਢ ਕੇ ਤੇ ਦੋ ਚਾਰ ਚਮਚੇ ਵਿੱਚ ਸ਼ਹਿਦ ਦੇ ਪਾ ਲੈਣੇ ਆ, ਇੱਕ ਨਿੰਬੂ ਨਿਚੋੜ ਦੋ। ਉਹਦਾ ਇੱਕ ਇੱਕ ਚਮਚ ਆਪਾਂ ਅੱਧੇ ਅੱਧੇ ਘੰਟੇ ਬਾਅਦ ਲੈਣਾ ਸ਼ੁਰੂ ਹੋ ਜਾਈਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸੈੱਲ ਸਵੇਰੇ ਚੈੱਕ ਕਰ ਲਓ ਤੇ ਸ਼ਾਮ ਨੂੰ ਚੈੱਕ ਕਰ ਲਓ, ਲੱਖ ਲੱਖ ਹੀ ਵੱਧ ਜਾਂਦਾ।
ਜਿਵੇਂ ਡਾਕਟਰ ਸਾਹਿਬ ਪਾਣੀ ਦੇ ਵਿੱਚ ਉਬਾਲ ਕੇ ਤਾਂ ਪਪੀਤੇ ਦੇ ਪੱਤਿਆਂ ਦੇ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਟੌਣਕੇ ਕਰਦੇ ਨੇ, ਅੜਕ ਕੱਢੇ ਜਾਂਦੇ ਨੇ, ਕਿਵੇਂ ਦੇਖਦੇ ਹੋ ਸਾਰੇ?
ਹਾਂਜੀ, ਇਹ ਸਾਰੀਆਂ ਚੀਜ਼ਾਂ ਵਧੀਆ ਨੇ, ਇਹ ਸਾਰੀਆਂ ਚੀਜ਼ਾਂ ਵਧੀਆ ਨੇ। ਲਿਵਰ ਵਾਸਤੇ ਵਧੀਆ, ਡਿਟੌਕਸ ਕਰਦੀ ਹੈ ਲਿਵਰ ਨੂੰ, ਹਾਰਟ ਵਾਸਤੇ ਵਧੀਆ, ਇਨਫੈਕਸ਼ਨ ਨਹੀਂ ਹੁੰਦੀ ਇਸ ਚੀਜ਼ਾਂ ਨਾਲ। ਇਹ ਤਾਂ ਨੈਚੁਰਲ ਚੀਜ਼ਾਂ ਨੇ।
ਮਤਲਬ ਸਰੀਰ ਦੇ ਕੋਈ ਸ- ਤਕਰੀਬਨ ਜਿੰਨੇ ਅੰਗਾਂ ਦੀ ਜਿਹੜੀ ਆ ਆਪਣੇ ਰਸੋਈਆਂ ਦੇ ਵਿੱਚ ਮੈਂ ਅ- ਆਯੁਰਵੈਦਿਕ ਨੂੰ ਲੈ ਕੇ ਜਿਹੜੀਆਂ ਚੀਜ਼ਾਂ ਪਈਆਂ ਨੇ, ਪਰ ਲੋਕਾਂ ਨੂੰ ਇਹ ਚੀਜ਼ ਤੋਂ ਜਾਣੂ ਨਹੀਂ ਹੈਗਾ।
ਹਾਂਜੀ ਹਾਂਜੀ, ਹੁਣ ਜਿੱਦਾਂ ਸਾਡੇ ਕੋਲ ਕੋਈ ਫੋਨ ਕਰੇ ਰਾਤ ਨੂੰ ਜਾਂ ਕਦੇ ਵੀ ਕਿਸੇ ਨੂੰ ਲੋੜ ਪੈਂਦੀ, ਬੱਚੇ ਨੂੰ ਪੇਟ 'ਚ ਦਰਦ ਹੁੰਦੀ ਆ, ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਅਜਵਾਇਣ ਲੈ ਲਓ ਜਾਂ ਕੋਈ ਵੀ ਦੇਸੀ ਚੀਜ਼ ਉਹਨਾਂ ਨੂੰ ਘਰੇ ਦੱਸ ਦਾਂਗੇ ਕਿ ਇਹ ਚੀਜ਼ ਲੈ ਕੇ ਠੀਕ ਹੋ ਸਕਦੇ, ਪਰ ਉਹ ਮੰਨਦੇ ਨਹੀਂ ਨਾ। ਉਹ ਕਹਿੰਦੇ ਵੀ ਨਹੀਂ, ਆਪਾਂ ਦਵਾਈ ਤੁਸੀਂ ਦੇ ਦਿਓ, ਦਵਾਈ ਅਸੀਂ ਆਉਣ ਲੱਗੇ ਆ। ਤੇ ਆਪਾਂ ਤਾਂ ਕਹਿ ਦਿੰਦੇ ਚਲੋ ਆ ਜਾਓ, ਤੇ ਆਪਾਂ ਕੀ ਦਿੰਦੇ ਆ, ਉਹੀ ਦਿੰਦੇ ਆ, ਅਜਵਾਇਣ ਦਾ ਅਰਕ ਦੇ ਤਾ ਤੇ ਸੌਂਫ ਦਾ ਅਰਕ ਦੇ ਤਾ, ਉਹੀ ਡਰੋਪਸ, ਪਰ ਹੈ ਉਹੀ ਚੀਜ਼ ਆ, ਉਹ ਵੀ ਰਸੋਈ 'ਚ ਹੀ ਪਈਆਂ ਚੀਜ਼ਾਂ ਜਿਹੜੀਆਂ ਅਸੀਂ ਦਿੰਦੇ ਆ ਦਵਾਈ ਦਵਾਈ ਦੇ ਤੌਰ ਤੇ।
ਮਤਲਬ ਲੋਕਾਂ ਦੇ ਜਿਹੜੇ ਮਾਈਂਡ ਦੇ ਵਿੱਚ ਜਿਹੜੀ ਆ ਮੈਡੀਸਨ ਹੀ ਜਿਹੜੀ ਆ ਰੁਝਾਨ ਕਰ ਚੁੱਕੀ ਹੈ, ਜੜ੍ਹਾਂ ਫਸਾ ਚੁੱਕੀ ਹੈ ਵੀ ਲੋਕਾਂ ਦਾ ਉਧਰ ਨੂੰ ਹੀ ਦੌੜ ਹੈ ਮਤਲਬ।
ਹਾਂਜੀ ਹਾਂਜੀ, ਉਹ ਮਾਈਂਡ ਦੇ ਵਿੱਚ ਇੱਕ ਸੈਟਅਪ ਜਿਹਾ ਹੋ ਗਿਆ ਕਿ ਉਹ ਵੀ ਦਵਾਈ ਨਾਲ ਹੀ ਠੀਕ ਹੋਣਾ ਹੈ। ਆਯੁਰਵੇਦ ਤਾਂ ਉਹੀ ਹੈ ਜੋ ਤੁਹਾਡੀ ਰਸੋਈ ਰਸੋਈ 'ਚ ਪਿਆ, ਉਹੀ ਇੱਥੇ ਪਿਆ ਸਾਡੇ ਕੋਲ।
ਹੁਣ ਕੁਝ ਜਿਹੜੀਆਂ ਮੈਡੀਸਨ ਜਿਹੜੀਆਂ ਨੇ ਉਹਨਾਂ ਤੇ ਵੀ ਜਿਹੜਾ ਉਹ ਆਸਰਾ ਜਿਹੜਾ ਵਾ ਇਹ ਆਯੁਰਵੈਦਿਕ ਦਾ ਹੀ ਲਾ ਰਹੇ ਨੇ।
ਹਾਂਜੀ ਹਾਂਜੀ, ਆਯੁਰਵੇਦ ਜਿਹੜਾ ਆ ਇਹੋ ਹੀ ਆਪਾਂ ਉੱਥੇ ਵਰਤਦੇ ਹਾਂ। ਹੁਣ ਇੱਕ ਸਬਜ਼ੀ ਤਿਆਰ ਕਰਨੀ ਹੋਵੇ, ਉਹਦੇ ਵਿੱਚ ਹਲਦੀ, ਕਾਲੀ ਮਿਰਚ, ਇਹ ਸਾਰੀਆਂ ਚੀਜ਼ਾਂ ਪੈਂਦੀਆਂ ਤੇ ਇਹ ਸਿਹਤ ਵਾਸਤੇ ਵਧੀਆ ਨੇ ਨਾ ਸਾਰੀਆਂ ਚੀਜ਼ਾਂ। ਬਜ਼ੁਰਗਾਂ ਨੇ ਤਾਂ ਹੀ ਤੇ ਇਹ ਚੀਜ਼ਾਂ ਤਿਆਰ ਕੀਤੀਆਂ ਨੇ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ।
ਡਾਕਟਰ ਸਾਹਿਬ, ਜਿਵੇਂ ਹੁਣ ਮਤਲਬ ਪਹਿਲਾਂ ਤਾਂ ਜਾ ਕੇ ਕਾਫੀ ਜਿਹੜੀ ਏਜ ਦੇ ਵਿੱਚ ਜਾ ਕੇ ਜਿਹੜੀ ਸ਼ੂਗਰ ਜਿਹੜੀ ਆ ਇਹ ਮਤਲਬ ਕਰਦੀ ਆ ਆਪਣਾ ਪੈਰ ਪਸਾਰਦੀ, ਹੁਣ ਜਿਹੜੀ ਯੰਗ ਏਜ ਹੈ ਜਾਂ ਛੋਟੇ ਬੱਚੇ ਆ, ਇਹਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਇਹ ਮਾਤਰਾ ਦੇ ਵਿੱਚ ਜਿਹੜੀ ਸ਼ੂਗਰ ਆ ਬ- ਚੜੀ ਆ।
ਹਾਂਜੀ, ਸ਼ੂਗਰ ਦੇ ਕਾਰਨ ਬਹੁਤ ਨੇ, ਜਿੱਦਾਂ ਇੱਕ ਤਾਂ ਦਿਮਾਗ ਤੋਂ ਪੈਦਾ ਹੁੰਦੀ ਹੈ ਸ਼ੂਗਰ। ਉਹ ਇਹ ਹੈ ਕਿ ਜਿੱਦਾਂ ਆਪਣਾ ਸਟ੍ਰੈਸ ਸਟ੍ਰੈਸ ਕਰਕੇ ਵੀ ਸ਼ੂਗਰ ਆਈ ਹੈ ਲੋਕਾਂ ਨੂੰ। ਤੇ ਉਸ ਤੋਂ ਬਾਅਦ 'ਚ ਡਾਈਟ ਆ, ਡਾਈਟ ਜਿਹੜੀ ਆ ਉਹ ਵੀ ਮੈਟਰ ਕਰਦੀ ਇਹਦੇ ਵਿੱਚ। ਜਿਹੜੀ ਸਟ੍ਰੈਸ ਵਾਲੀ ਆ ਉਹ ਜਲਦੀ ਠੀਕ ਨਹੀਂ ਹੁੰਦੀ, ਉਹ ਰਿਲੈਕਸ ਨਹੀਂ ਹੋ ਸਕਦਾ ਜਿੰਨਾ ਚਿਰ ਮਰੀਜ਼, ਉਨਾ ਚਿਰ ਸ਼ੂਗਰ ਠੀਕ ਨਹੀਂ ਹੁੰਦੀ। ਤੇ ਜਿਹੜੀ ਡਾਈਟ ਤੋਂ ਆਈ ਹੈ, ਆਪਾਂ ਲਾਈਫ ਸਟਾਈਲ ਚੇਂਜ ਕਰੀਏ, ਡਾਈਟ ਚੇਂਜ ਕਰ ਦਈਏ, ਵਾਈ ਚੀਜ਼ਾਂ ਬੰਦ ਕਰ ਦਈਏ, ਤੇ ਉਹ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਤੁਹਾਡੇ ਕੋਲ ਡਾਕਟਰ ਸਾਹਿਬ ਫਿਰ ਸ਼ੂਗਰ ਨੂੰ ਲੈ ਕੇ ਜਿਹੜੀ ਕਿਹੜੇ ਮਤਲਬ ਤੀ- ਤਿਆਰ ਕੀਤੇ ਗਏ ਤੇ ਮੋੜ ਉਹਨਾਂ ਦੇ ਪਾਏ ਗਏ?
ਸਾਡੇ ਵੀ ਉਹੀ ਤੁਹਾਨੂੰ ਦੱਸਿਆ, ਜਿੱਦਾਂ ਗੁੜਮਾਰ ਦੀ ਬੂਟੀ, ਨਿੰਮ ਦੀ ਪੱਤੀ ਹੋ ਗਈ, ਇੱਦਾਂ ਦੀਆਂ ਚੀਜ਼ਾਂ ਨੇ, ਸ਼ਿਲਾਜੀਤ ਪਾਉਂਦੇ ਹਾਂ, ਕੇਸਰ ਪਾਉਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਸਾਰੀਆਂ ਪਾ ਕੇ ਤੇ ਉਹ ਦਵਾਈ ਤਿਆਰ ਕਰਦੇ ਹਾਂ। ਜਲਦੀ ਰਿਜ਼ਲਟ ਮਿਲ ਜਾਂਦਾ। ਤਿੰਨ ਕੁ ਮਹੀਨੇ ਦਾ ਕੋਰਸ ਹੁੰਦਾ ਆ, ਪਰ ਐਲੋਪੈਥੀ 'ਚ ਜਾਣ ਦੀ ਲੋੜ ਨਹੀਂ ਪੈਂਦੀ ਗੋਲੀ।
ਮਤਲਬ ਰਿਪੋਰਟਾਂ ਦੇ ਮੁਤਾਬਕ ਕਿੰਨੀ ਕਿੰਨੀ ਸ਼ੂਗਰ ਵਾਲੇ ਜਿਹੜੀਆਂ ਨੇ ਮਤਲਬ ਲੈਵਲ 'ਚ ਕੰਟਰੋਲ ਕੀਤੀ?
ਦਸ ਤੋਂ ਗਿਆਰਾਂ ਜਿਹੜਾ ਲੈਵਲ ਹੈ ਉਹ ਠੀਕ ਕੀਤਾ ਅਸੀਂ। ਹਾਂਜੀ ਹਾਂਜੀ,
ਕਿੰਨਾ ਚਿਰ ਜਿਹੜੀ ਹੈ ਮੈਡੀਸਨ ਜਿਹੜੀ ਉਹਨਾਂ ਦੀ ਚੱਲੀ ਹੈ?
ਤਿੰਨ ਕੁ ਮਹੀਨੇ ਦਾ ਕੋਰਸ ਹੈ ਇਹਦਾ ਪ੍ਰੋਪਰ, ਉਹਦਾ ਫਰਕ ਦੋਵਾਂ ਕੁ ਹਫ਼ਤਿਆਂ ਤਿੰਨਾਂ ਹਫ਼ਤਿਆਂ ਦੇ ਵਿੱਚ ਮਹਿਸੂਸ ਹੋ ਜਾਂਦਾ ਆ।
ਨਹੀਂ, ਇਹ ਡਾਕਟਰ ਸਾਹਿਬ ਫਿਰ ਕੋਈ ਕਾਰੇ ਜਾਂ ਕਿ ਜਾਂ ਕੋਈ ਆਯੁਰਵੈਦਿਕ ਗੋਲੀਆਂ ਬਣੀਆਂ?
ਨਹੀਂ, ਇੱਕ ਕੈਪਸੂਲ ਫਿਲ ਕਰਦੇ ਹਾਂ ਆਪਾਂ, ਉਹ ਦੇਈਦਾ, ਨਾਲ ਨਾਲ ਇੱਕ ਪਾਊਡਰ ਤਿਆਰ ਕਰਦੇ ਹਾਂ, ਉਹ ਦੇਈਦਾ। ਹਾਂਜੀ ਹਾਂਜੀ,
ਕੋਈ ਪੇਸ਼ੈਂਟ ਨੂੰ ਆਪਣੇ ਨੂੰ ਪਰਹੇਜ਼ ਵੀ ਥੋੜ੍ਹਾ ਬਹੁਤਾ ਜਿਹੜਾ ਲਾਜ਼ਮੀ ਕਰਨਾ ਪੈਂਦਾ।
ਪਰਹੇਜ਼ ਜ਼ਰੂਰੀ, ਪਰਹੇਜ਼ ਤੋਂ ਬਿਨਾਂ ਠੀਕ ਨਹੀਂ ਹੋ ਸਕਦੀ ਸ਼ੂਗਰ। ਕੰਟਰੋਲ ਕੀਤੀ ਜਾ ਸਕਦੀ ਹੈ, ਬਿਲਕੁਲ ਠੀਕ ਤਾਂ ਨਹੀਂ ਹੁੰਦੀ।
ਕੰਟਰੋਲ ਕਰ ਸਕਦੇ ਹਾਂ ਆਪਾਂ ਇਹਨੂੰ।
ਡਾਕਟਰ ਸਾਹਿਬ, ਜਿਵੇਂ ਮਤਲਬ ਹੜ੍ਹ ਪ੍ਰਭਾਵਿਤ ਇਲਾਕੇ ਲੋਕ ਜਾਂਦੇ, ਸਕਿਨ ਦੀ, ਚਮੜੀ ਦੀ ਕਾਫੀ ਕੇਸ ਆਏ ਆਪਣੇ ਕੋਲ ਦੇਖਣ ਨੂੰ, ਮਤਲਬ ਇਹ ਫਿਰ ਕਿਵੇਂ ਤੁਸੀਂ ਜਿਹੜੇ ਆਯੁਰਵੈਦਿਕ ਦੇ ਵਿੱਚ ਜਿਹੜੇ ਸਾ ਕੀਤੇ?
ਉਹਦੇ ਵਿੱਚ ਸਕਿਨ ਦੀ ਪ੍ਰੋਬਲਮ ਦੇ ਵਿੱਚ ਬਾਬਚੀ, ਸ਼ੁੱਧ ਗੰਧਕ, ਇਹੋ ਜਿਹੀਆਂ ਚੀਜ਼ਾਂ ਨੇ ਆਪਣੀਆਂ ਤਿਆਰ ਕਰਦੇ ਹਾਂ ਅਸੀਂ, ਉਹ ਉਹ- ਉਹਦੇ ਨਾਲ ਠੀਕ ਹੋਈ ਜਾਂਦੀਆਂ ਇਹ ਚੀਜ਼ਾਂ। ਬਹੁਤ ਵਧੀਆ ਰਿਜ਼ਲਟ ਮਿਲਦੇ ਇਹ ਚੀਜ਼ਾਂ ਦੇ।
ਡਾਕਟਰ ਸਾਹਿਬ, ਜਿਵੇਂ ਲੋਕਾਂ ਦੇ ਮਾਈਂਡ ਤੇ ਇੰਨੀ ਭੱਜ ਦੌੜ ਦੀ ਲਾਈਫ ਹੈ, ਸਟਰਗਲ ਆ, ਉਹ ਤਾਂ ਮਾਈਂਡ ਨੂੰ ਲੈ ਕੇ ਜਿੱਦਾਂ ਲੋਕ ਸੌਣ, ਨੀਂਦ ਘੱਟ ਲੋਕਾਂ ਨੂੰ ਆਉਂਦੀ, ਆਯੁਰਵੇਦ ਦੇ ਵਿੱਚ ਕਿਹੜੇ ਮਤਲਬ ਇਹੋ ਜਿਹੇ ਕਾੜੇ ਨੇ ਜਾਂ ਕਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਨਾਲ ਦਵਾਈ ਜਿਹੜੀ ਤਿਆਰ ਕੀਤੀ ਗਈ ਹੈ ਵੀ ਉਹ ਮਤਲਬ ਕੁਝ ਜਿਹੜੀਆਂ ਬਿਮਾਰੀਆਂ ਨੇ ਇੱਥੋਂ ਹੀ ਜਿਹੜੀਆਂ ਜਨਮ ਜ਼ਿਆਦਾ ਜਿਹੜੀਆਂ ਲੈਣੀਆਂ, ਕਿਉਂਕਿ ਲੋਕ ਸੌਣ ਨਹੀਂ ਡੇ?
ਨੀਂਦ ਨੂੰ ਪ੍ਰੋਪਰ ਲੈਣ ਵਾਸਤੇ ਅ, ਜਿੱਦਾਂ ਮਹਾਂ ਭਰਿੰਗਰਾਜ ਤੇਲ ਆ, ਉਹ ਸਿਰ ਦੇ ਵਿੱਚ ਮਾਲਿਸ਼ ਕਰਨ ਨਾਲ, ਪੈਰਾਂ ਦੀਆਂ ਤਲੀਆਂ ਦੇ ਮਾਲਿਸ਼ ਕਰਨ ਨਾਲ ਨੀਂਦ ਆ ਜਾਂਦੀ ਆ। ਇੱਦਾਂ ਦੀਆਂ ਚੀਜ਼ਾਂ ਹੀ ਨੇ ਸਾਰੀਆਂ ਆਯੁਰਵੇਦ ਦੇ ਵਿੱਚ।
ਹੁਣ ਤਕਰੀਬਨ ਕਈਆਂ ਦੇ ਸਿਰ ਜਿਹੜੇ ਅੱਧੇ ਕੇ ਸਾਈਡ ਤੋਂ ਜਾਂ ਕਿਤੇ ਨਾ ਕਿਤੇ ਮਤਲਬ ਜਾਂ ਸੈੱਲਾਂ ਨੂੰ ਕਹਿ ਕੇ ਕਰ ਲੈਂਦੇ ਜਾਂ ਉਹਨਾਂ ਨੀਂਦ ਘੱਟ ਲਈ ਹੁੰਦੀ ਹੈ, ਇੱਦਾਂ ਦੇ ਕੇਸ ਸੱਤਰ ਅੱਸੀ ਪਰਸੈਂਟ ਜਿਹੜੇ ਨੇ ਆਮ ਜਿਹੜੇ ਪਬਲਿਕ ਦੇ ਵਿੱਚ ਜਿਹੜੇ ਦੇਖਣ ਨੂੰ ਮਿਲ ਰਹੇ ਲੋਕਾਂ ਦੇ ਵਿੱਚ। ਸੋ ਇਹ ਵੀ ਕੇਸ ਕਾਫੀ ਨੇ। ਫਿਰ ਜੇ ਆਪਾਂ ਗੈਸ ਜਾਂ ਕਹਿ ਲੈਂਦੇ ਹਾਂ ਜਾਂ ਹੋਰ ਕਹਿ ਲੈਂਦੇ, ਇਹ ਵੀ ਸਾਰਾ ਨੀਂਦ ਨੂੰ ਲੈ ਕੇ ਸਾਰਾ ਬ-
ਗੈਸ ਤੇਜ਼ਾਬ ਤਾਂ ਲਿਵਰ ਦਾ ਰੋਗ ਆ। ਉਹਦਾ ਲਿਵਰ ਜਦੋਂ ਵੀਕ ਹੁੰਦਾ ਆ ਤੇ ਉਹ ਮਤਲਬ ਕਿ ਫਿਲਟਰੇਸ਼ਨ ਨਹੀਂ ਹੁੰਦੀ, ਪਾਚਨ ਕਿਰਿਆ ਘੱਟ ਜਾਂਦੀ ਹੈ, ਉਹ ਐਸਿਡਿਟੀ ਬਣ ਜਾਂਦੀ ਹੈ ਉਹਦੇ ਕਰਕੇ।
ਨਹੀਂ ਡਾਕਟਰ ਸਾਹਿਬ, ਜਿਵੇਂ ਇੱਕ ਤਾਂ ਹੁੰਦਾ ਨਾ ਵੀ ਨਕੋਲ, ਜਿਵੇਂ ਮਤਲਬ ਸ਼ਰਾਬ ਦਾ ਸੇਵਨ ਕਰਨਾ ਜਾਂ ਗਲਤ ਮਲਤ ਖਾਣ ਪਾਣ ਕਰਨਾ, ਉਹਨਾਂ ਦਾ ਇੱਕ ਵਿਦਆਊਟ ਜਿਵੇਂ ਬਿਲਕੁਲ ਕੱਟਰ ਹੁੰਦੇ ਨੇ, ਉਹਨਾਂ ਤੋਂ ਵੀ ਇਸ ਚੀਜ਼ ਦੇ ਕੇਸ ਜਿਹੜੇ ਜ਼ਿਆਦਾ ਆਉਂਦੇ।
ਜ਼ਰੂਰੀ ਨਹੀਂਗਾ ਕਿ ਸ਼ਰਾਬ ਨਾਲ ਹੀ ਲਿਵਰ ਖਰਾਬ ਹੋਵੇ, ਡਾਈਟ ਨਾਲ ਹੀ ਖਰਾਬ ਹੁੰਦਾ। ਅੱਜ ਕੱਲ੍ਹ ਫਾਸਟ ਫੂਡ ਜ਼ਿਆਦਾ ਆ, ਮੈਦਾ ਮੂਦਾ ਜਿਹੜਾ, ਜਿੰਨੀਆਂ ਚੀਜ਼ਾਂ ਸਾਰੀਆਂ ਉਹ ਅ, ਇਹਨੂੰ ਖਰਾਬ ਕਰਨ 'ਚ ਅ, ਹੱਥ ਹੈ ਉਹਨਾਂ ਦਾ ਸਾਰੀਆਂ ਦਾ।
ਕਿਵੇਂ ਫਿਰ ਡਾਕਟਰ ਸਾਹਿਬ ਜਿਹੜੇ ਇਹ ਇਦਾਂ ਦੇ ਪੇਸ਼ੈਂਟ ਆਉਣੇ, ਕਿਵੇਂ ਰਿਕਵਰੀ ਫਿਰ ਸਾਰੀ ਕਰਦੇ ਹੋ?
ਲਿਵਰ ਵਾਸਤੇ ਤਾਂ ਅਸੀਂ ਅਰਕ ਵਗੈਰਾ ਕੱਢੇ ਹੁੰਦੇ ਆ, ਅਰਕ ਕੱਢਦੇ ਆ, ਉਹ ਉਹ ਜ਼ਿਆਦਾ ਇਫੈਕਟਿਵ ਨੇ ਇਸ ਚੀਜ਼ ਵਾਸਤੇ, ਉਹੀ ਜ਼ਿਆਦਾ ਦੇਈਦੇ, ਜਾਂ ਦੋ ਤਿੰਨ ਟੈਬਲੇਟ ਨੇ ਉਹ ਦੇਈਦੀਆਂ ਨੇ।
ਮਤਲਬ ਫੈਟੀ ਲੀਵਰ ਜਾਂ ਸੋਜਨ ਜਾਂ ਹੋਰ ਕਿਹੜੇ ਕਿੱਦਾਂ ਦੇ ਕੇਸ ਨੇ ਇਹਦੇ ਵਿੱਚ ਲੀਵਰ ਚ ਆਏ?
ਫੈਟੀ ਲਿਵਰ ਥਰਡ ਸਟੇਜ ਤੱਕ ਕਵਰ ਕੀਤੀ ਅਸੀਂ ਤੇ ਉਹ ਠੀਕ ਹੋ ਜਾਂਦਾ ਆ, ਫੈਟੀ ਲਿਵਰ ਵੀ ਠੀਕ ਹੋ ਜਾਂਦਾ। ਬਾਕੀ ਪੇਸ਼ੈਂਟ ਜੇ ਪੂਰਾ ਐਗਰੀ ਕਰੇ ਸਾਡੇ ਨਾਲ, ਪਰਹੇਜ਼ ਪੂਰਾ ਕਰੇ ਤੇ ਫਿਰ ਥੋੜ੍ਹਾ ਫਰਕ ਜਲਦੀ ਪੈ ਜਾਂਦਾ।
ਮਤਲਬ ਕਿੰਨੇ ਕਿੰਨੇ ਚਿਰ ਨਾਲ ਚੱਲਦੀ ਸਾਰੀ ਇਹ ਦਵਾਈ?
ਉਹ ਸਟੇਜ ਦੇ ਹਿਸਾਬ ਨਾਲ ਹੀ ਆ। ਫਸਟ ਸੈਕਿੰਡ ਸਟੇਜ ਦਾ ਜਿਹੜਾ ਆ ਉਹ ਤਾਂ ਮਹੀਨੇ 'ਚ ਠੀਕ ਹੋ ਜਾਂਦਾ। ਦੂਜੀ ਫਿਰ ਜਦੋਂ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਜਾਂ ਸਰੋਸਿਸ ਤੱਕ ਕੇਸ ਆ ਜਾਂਦਾ, ਉਹਨੂੰ ਫਿਰ ਤਿੰਨ ਚਾਰ ਪੰਜ ਮਹੀਨੇ ਲੱਗ ਸਕਦੇ ਆ, ਵੱਧ ਵੀ ਲੱਗ।
ਡਾ- ਡਾਕਟਰ ਸਾਹਿਬ, ਜਿਵੇਂ ਮਤਲਬ ਤੁਰਦੇ ਨੇ, ਮਤਲਬ ਲੀਵਰ ਨੂੰ ਲੈ ਕੇ ਜਿਵੇਂ ਗੋਡਿਆਂ ਜਾਂ ਸਿਰ, ਮਤਲਬ ਇਹ ਚੀਜ਼ਾਂ ਮਤਲਬ ਅਲੱਗ ਚ ਆਉਂਦੀਆਂ ਕਿ ਜਾਂ ਲੀਵਰ ਦੇ ਸੰਬੰਧ ਚ ਆਉਂਦੀਆਂ?
ਲੀ- ਇਹ ਇੱਕ ਦੂਜੇ ਦੇ ਨਾਲ ਹੀ ਕੰਟੈਕਟ ਆ ਸਾਰੇ ਔਰਗਨ ਦਾ। ਅਹ ਜਦੋਂ ਇੱਕ ਚੀਜ਼ ਖਰਾਬ ਹੁੰਦੀ ਆ ਫਿਰ ਦੂਜੇ ਨੂੰ ਵੀ ਇਫੈਕਟ ਕਰਦੀ ਹੈ ਨਾਲ ਨਾਲ, ਉਹ ਫਿਰ ਸਾਰੀ ਜਿਹੜੀ ਬਾਡੀ ਆ ਉਹ ਇੱਦਾਂ ਹੀ ਵੀਕ ਹੋ ਜਾਂਦਾ, ਖਰਾਬ ਹੋ ਜਾਂਦਾ।
ਮਤਲਬ ਮੇਨ ਪਾਰਟ ਜਿਹੜਾ ਇਹ ਮਤਲਬ ਮੰਨਿਆ ਗਿਆ, ਲੀਵਰ ਨੂੰ ਮੰਨਿਆ ਗਿਆ, ਇਹਦੇ ਨਾਲ ਹੀ ਜਿਹੜੀ ਸਾਰੀ ਚੀਜ਼ਾਂ ਮਤਲਬ ਖੂਨ ਦਾ ਵੀ ਸਰਕਲ ਹੈ ਜਾਂ ਮਤਲਬ ਬਾਡੀ ਜਿਹੜੀ ਪੂਰੀ ਮਤਲਬ ਬਾਹਰਲਾ ਚ ਨਹੀਂ ਆਉਂਦੀ ਹੈਗੀ।
ਹਾਂਜੀ ਹਾਂਜੀ ਉਹ ਜਦੋਂ ਕਿਡਨੀ ਖਰਾਬ ਹੁੰਦੀ ਆ ਫਿਰ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਲਿਵਰ ਖਰਾਬ ਹੁੰਦਾ ਤੇ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਪਾਣੀ ਫਿਰ ਜਦੋਂ ਭਰਦਾ ਆ ਉਹ ਫਿਰ ਕਢਾਉਣਾ ਡਾਇਲਸਿਸ ਦੇ ਥਰੂ ਜਾਂ ਫਿਰ ਪੇਟ 'ਚ ਸੂਈ ਮਾਰ ਕੇ ਪਾਣੀ ਕੱਢਦੇ ਆ, ਤੇ ਉਹ ਪ੍ਰੋਪਰ ਹੱਲ ਨਹੀਂ ਹੁੰਦੇ, ਤੇ ਉਹ ਫਿਰ ਜਦੋਂ ਪਾਣੀ ਬਾਡੀ ਦੇ ਵਿੱਚ ਰਹਿੰਦਾ ਫਿਰ ਹਾਰਟ ਨੂੰ ਵੀ ਪ੍ਰੋਬਲਮ ਆਉਂਦੀ ਆ, ਫਿਰ ਹਾਰਟ ਫੇਲੀਅਰ, ਕਾਰਡੀਅਕ ਅਰੈਸਟ ਜਿਹੜੇ ਆ ਉਹ ਇਹਦੇ ਕਰਕੇ ਹੀ ਹੁੰਦੇ ਆ ਜ਼ਿਆਦਾ।
ਹਲਕਾ ਡੇਰਾ ਬਾਬਾ ਨਾਨਕ ਜਾਂ ਦੀਨਾਨਗਰ ਸਾਈਡ ਤੋਂ ਜਿਹੜੇ ਕਿ ਕਿਵੇਂ ਅਲੱਗ-ਅਲੱਗ ਕੇਸ ਜਿਹੜੇ ਕਿਹੜੇ ਆ ਰਹੇ ਨੇ?
ਹਮ, ਜ਼ਿਆਦਾ ਸਾਡੇ ਕੋਲ ਤਾਂ ਕਿਡਨੀ ਵਾਲੇ ਹੀ ਆਉਂਦੇ ਆ, ਕਿਡਨੀ ਫੇਲੀਅਰ, ਲਿਵਰ ਫੇਲੀਅਰ ਦੇ। ਡੇਰਾ ਬਾਬਾ ਨਾਨਕ ਏਰੀਏ ਤੋਂ ਆ ਰਹੇ ਆ, ਜਿੱਦਾਂ ਸਕਿਨ ਡਿਸੀਜ਼ ਦੇ ਆ ਰਹੇ ਆ ਜਾਂ ਮਲੇਰੀਆ ਟਾਈਫਾਇਡ ਦੇ ਆ ਰਹੇ ਆ ਆਹ ਦਿਨਾਂ ਦੇ ਵਿੱਚ, ਅਤੇ ਬਾਕੀ ਆਯੁਰਵੇਦ ਠੀਕ ਕਰੀ ਜਾਂਦਾ ਸਾਰਿਆਂ ਨੂੰ। ਹਾਂਜੀ ਹਾਂਜੀ।
ਸੋ ਇਹ ਸਨ ਡਾਕਟਰ ਰਾਜਵੀਰ ਸਿੰਘ ਖਹਿਰਾ, ਜਿਨ੍ਹਾਂ ਨੇ ਸਾਰੀ ਜਾਣਕਾਰੀ ਜਿਹੜੀ ਆਯੁਰਵੇਦ ਦੀ ਦਿੱਤੀ। ਵੱਡੇ ਵੱਡੇ ਜਿਹੜੇ ਮੈਡੀਕਲ ਲਾਈਨ ਦੀ ਟੈਬਲੇਟ ਚੱਲਦੀ ਰਹੀ ਲੋਕਾਂ ਦੀ, ਉਸ ਨਾਲ ਜਿਹੜੇ ਨਹੀਂ ਲੋਕਾਂ ਨੂੰ ਮੋੜ ਪਏ। ਸੋ ਇਹਨਾਂ ਦੀ ਜਿਹੜੀ ਆਯੁਰਵੇਦ ਤਰੀਕੇ ਦੇ ਨਾਲ ਜਿਹੜੀ ਪਰਹੇਜ਼ ਕਰਨ ਦੇ ਨਾਲ ਕੁਝ ਹੀ ਸਮੇਂ ਬਾਅਦ ਜਿਹੜੇ ਵੱਡੇ ਪੇਸ਼ੈਂਟ, ਜਿਹੜੇ ਵੱਡੇ ਰੋਗ ਨੇ, ਉਹਨਾਂ ਨੂੰ ਵੀ ਜਿਹੜਾ ਮੋੜ ਪੈ ਗਿਆ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।